ਬਿਲਡਿੰਗਾਂ ਦੀ ਫੋਟੋ ਫੋਟੋ ਬਣਾ ਲਓ।
ਇੰਨੇ ਆਦਮੀ ਚ ਜੇ ਬਚਦਾ ਤਾਂ ਮੋੜ ਆਪਣੇ ਆਪਣੀ ਗਾਹ ਕੋਈ ਨਹੀਂ
ਇਹ ਸਾਰਾ ਜਿਹੜਾ ਕਾਰੋਬਾਰ ਹੈ ਇਹ ਨਸ਼ੇ ਨਾਲ ਬਣਿਆ ਹੈ। ਇੱਥੇ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਆਹ ਨਸ਼ੇ ਵਾਲੇ ਸ਼ਰੇਆਮ ਨਾਂ ਲਈ ਜਾਂ- ਲਈ ਜਾਂਦੇ ਆ ਤੇ ਜਿੰਨੀ ਇਹ ਪ੍ਰਾਪਰਟੀ ਹੈ ਜਿੰਨੀ ਪ੍ਰਾਪਰਟੀ ਹੈ ਸਾਰੀ ਨਸ਼ੇ ਨਾਲ ਬਣੀ ਹੋਈ ਹੈ।
ਦਿਨੇ ਰਾਤੀ ਦਿਨੇ ਰਾਤੀ ਵਿਕਦਾ
ਡਾਕਟਰ ਸਾਹਿਬ ਅਹ, ਸਰਪੰਚ ਸਾਹਿਬ ਇਹ ਗੱਡੀ ਨੂੰ ਫੋਨ ਕਰੋ
ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨੇ ਆ ਜਿਵੇਂ ਲੋਕਾਂ ਦੇ ਬਲਡੋਜ਼ਰ ਫਿਰੇ ਹੈ, ਐਵੇਂ ਨਸ਼ਿਆਂ ਦੀ ਪ੍ਰਾਪਰਟੀ ਦੇ ਪਿੰਡ ਟਾਹਲੀ ਵਾਲਾ ਬੋਦਲਾ ਦੇ ਵਿੱਚ ਵੀ ਬਲਡੋਜ਼ਰ ਫੇਰੇ ਜਾਣ ਤਾਂ ਜੋ ਲੋਕਾਂ ਨੂੰ ਨਸ਼ੇ ਤੋਂ ਮੁਕਤੀ
ਫੜਿਆ ਇਹਨਾਂ ਨੂੰ ਬੈ
ਕੋਈ ਇਹ ਹੈ ਫਿਟੇ ਮੂੰਹ ਇਹ ਭੋਸੜੀ ਦੇ
ਮਿਲੇ।
ਬਾਈ ਜੀ ਮੈਂ ਤੁਹਾਨੂੰ ਚਾ- ਚਾਚਾ ਪਤਾ ਮੈਂ ਗੋਲੀ ਲਾਉਂਦਾ ਗਲਤੀ ਨਾਲ ਮੈਂ ਆ ਗਿਆ ਚਾਚਾ ਗਲਤੀ ਹੋ ਗਈ ਚਾਚਾ
ਸਾਲਾ ਤੂੰ ਪੂਰਾ ਕਰੀ ਮੈਂ ਸਾਲਾ ਤੂੰ ਗੇਟ ਇਸੇ ਗੱਲ ਮੈਨੂੰ ਵੇਚ ਗਿਆ।
ਵੇਖ ਕੇ ਗੇਟ
ਗਲਤੀ ਹੋ ਗਈ।
ਕੋਈ ਹੀ ਹੈ ਦਿਲ ਕੇ ਹੋਈ
ਉਹ ਚਾਚਾ ਉਹ ਤਾਂ ਮੈਂ ਜਗ੍ਹਾ ਦਿੱਤੀ ਹੈ
ਇੱਕ ਮਿੰਟ ਉਹ ਕੁੜੀ ਦੱਸੇ ਵੀ ਵਾਕਿਆ ਵੀ ਮੇਰੇ ਕੋਲੋਂ ਲੈ
ਤੇ ਵਾਲਾ ਇੱਧਰ ਨੂੰ ਮੈਨੂੰ ਗੇਟ ਵੇਚ ਗਿਆ।
ਨਹੀਂ ਚਾਚਾ ਉਹ ਤਾਂ ਮੈਂ ਜਗ੍ਹਾ ਦਿੱਤੀ ਸੀ ਜੀ ਤਾਂ ਕਰਕੇ ਜੀ।
ਨਵਾਂ ਗੇਟ ਜਿਹੜਾ ਔਰ ਕਰੀ
ਆ ਖੜਾ ਇਹੀ ਹੈ ਕਿ ਤਿਲਕਾ ਬੜਾ ਬਜਾਇਆ ਵਾੜ ਤਾਂ ਤੋੜਤੀ ਸੀ ਇਹਨਾਂ ਦੀ।
ਇਹ ਹੀ ਹੈ ਇਹ ਹੀ ਹੈ।
ਕਿਉਂ ਇਹ ਹੁਣ ਉਹਦਾ ਨਾਂ ਲਈ ਜਾਂਦੇ ਨੇ ਉਹ ਹੈਗੀ ਵੀ ਸੀ ਕਿ ਨਹੀਂ ਹੈਗੀ ਸੀ ਅਸੀਂ ਇਹ ਚੀਜ਼ ਵੇਖਣੀ ਆ।
ਵਾੜਾਂ ਇੱਥੋਂ ਤੱਕ ਵੇਖੋ ਆਪਣੇ ਸਾਹਮਣੇ ਮੈਂ ਸਾਨੂੰ
ਇਹ
ਕਿਤੇ ਨਾ ਪੁੱਤ ਦਾ ਨਾਂ ਨਹੀਂ ਲਈ ਜਾਂਦੇ
ਕਿਹੜੇ ਚਾਰੇ ਗੇਟ ਮਾਰਿਆ ਤੇ ਜਿੰਦੇ ਪਏ ਤਿਆਰ ਸੀ ਜਦੋਂ ਅਸੀਂ ਵੇਖਿਆ ਇਹਨਾਂ ਗੋਲੀ ਹੋ ਗਏ ਫਿਰ ਤੁਹਾਡੇ ਬਾਹਰ ਸਾਡੇ ਕੋਲ ਸੀ ਵਾੜਾਂ ਵਿੱਚੋਂ ਫਿਰ ਅਸੀਂ
ਉਹ ਇੱਕ ਬੰਦਾ ਨਾਂ ਕੋਈ ਲਾਉਣਾ
ਇਹ ਮੈਂ
ਪਰ ਪੁੱਤ ਵਿਕਦਾ ਤਾਂ ਸ਼ਰੇਆਮ ਪਿਆ ਇਹ ਤਾਂ ਸਾਰਿਆਂ ਨੂੰ ਪਤਾ ਹੈ।
ਫੋਨ ਲਾ ਕੇ ਇਹਨੂੰ ਫੋਨ ਮਾਰਿਆ ਮੈਂ ਔਰ ਮੈਂ ਇੱਕ ਬੰਦਾ ਆਂਦਾ ਪਿਆ ਨੂੰ ਫੜਨਾ ਇਹ ਬਿਲਕੁਲ ਤੁਹਾਡੀ ਗੱਲ ਇਹਨੂੰ ਮੈਂ ਚੁੱਕਿਆ ਤੇ ਫੜ ਲਿਆ ਇਹ ਆ ਕਿ ਤਿਲਕਾ ਨਾਂ ਦੱਸ ਦੇ ਉਹ ਕਹਿੰਦਾ ਤੇਰੇ ਨਾਲ ਦਾ
ਇਹ ਤਾਂ ਸਾਰਿਆਂ ਨੂੰ ਪਤਾ ਸਾਰਿਆਂ ਨੂੰ ਚਾਨਣ ਹੈਗਾ
ਮੈਨੂੰ ਇਹਨਾਂ ਫਸਾ ਲਿਆ।
ਸਲਾਮ ਪਿਆ ਮੇਰਾ।
ਇਹ ਨਹੀਂ ਹੈਗਾ ਵੀ ਤੁਸੀਂ।